ਦੇਖੋ, ਚਾਹੀਦਾ ਤਾਂ ਇਹ ਸੀਗਾ ਅੱਜ ਦੋਨਾਂ ਫੋਰਮਾਂ ਨੂੰ ਜਾਂ ਖਾਸ ਤੌਰ ਤੇ SKM ਨੂੰ ਕਿ ਜੇ ਫੈਸਲਾ ਕਰਨਾ ਹੀ ਹੈ ਤਾਂ ਤੁਸੀਂ ਅੱਜ ਹੀ ਕਰ ਦਿਓ।
ਹੂੰ ਇਹੀ ਗੱਲ ਆ ਨਾ ਜੀ।
ਮਤਲਬ ਤੁਸੀਂ ਇਸ ਚੀਜ਼ ਨੂੰ ਨਾ ਲਮਕਾ ਰਹੇ ਹੋ, ਹੋਰ ਕੁਝ ਨਹੀਂ ਹੈ।
ਹੂੰ ਲੋਕ ਵੀ ਇਹੀ ਗੱਲ ਕਹਿ ਰਹੇ ਆ, ਕਹਿੰਦੇ ਜਿਵੇਂ ਕੋਰਟਾਂ ਦੇ ਵਿੱਚ ਹੁੰਦਾ ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਸੰਨੀ ਦਿਓਲ ਦਾ ਡਾਇਲੋਗ ਬੜਾ ਮਸ਼ਹੂਰ ਹੋਇਆ ਸੀ, ਉਹੀ ਕੰਮ ਅੱਜ ਕਿਸਾਨ ਲੀਡਰ ਕਰੀ ਜਾਂਦੇ ਆ।
ਹੂੰ ਹਾਂ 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 ਹਾਂ
ਹੁਣ ਫਿਰ ਇਹਨਾਂ ਨੇ ਕਹਿਤਾ ਜੀ ਅਸੀਂ ਬੈਠਕ ਕਰਾਂਗੇ। ਵੀ ਬੈਠਕਾਂ ਕਰਨ ਨੂੰ ਲੋਕ ਕਹਿ ਰਹੇ ਨੇ ਕਿ ਆਪਾਂ ਨਹੀਂ, ਮੈਨੂੰ ਲੱਗਦਾ ਕਿ ਜੇ ਮੈਂ ਨਿੱਜੀ ਤੌਰ ਤੇ ਵੀ ਕਰਾਂ ਦੇਖਾਂ ਤਾਂ ਇਹ ਸਵਾਲ ਬਣਦਾ ਵੀ ਬੈਠਕਾਂ ਕਿਸ ਮੁੱਦੇ ਤੇ ਹੋ ਰਹੀਆਂ।
ਇਹ ਤਾਂ ਤੁਸੀਂ ਵੈਸੇ ਹੀ 2 ਮਿੰਟਾਂ 'ਚ ਜਾਂ 5-10 ਮਿੰਟ 'ਚ ਤੁਸੀਂ ਡਿਸਾਈਡ ਕਰ ਸਕਦੇ ਹੋ, ਕਿਉਂਕਿ ਜੇ ਤੁਹਾਡੀ ਨੀਤ ਸਿੱਧੀ ਹੋਵੇ, ਜੇ ਤੁਸੀਂ ਹੋਵੇ ਕਿ ਯਾਰ ਜਾਣਾ, ਫਿਰ ਤਾਂ ਯਾਰ ਮਤਲਬ ਚੁਟਕੀ ਲੱਗਦੀ ਹੈ।
ਜਦੋਂ ਉਹ ਇੱਕ ਚੈਨਲ ਦੇ ਨਾਲ ਗੱਲਬਾਤ ਕਰ ਰਹੇ ਸੀ ਤਾਂ ਬੜੇ ਸੀਨੀਅਰ ਰਿਪੋਰਟਰ ਨੇ ਉਹਨਾਂ ਨੂੰ 3-4 ਵਾਰੀ ਸਵਾਲ ਪੁੱਛਿਆ ਕਿ ਤੁਸੀਂ ਖਨੌਰੀ ਸ਼ੰਭੂ ਜਾਓਗੇ ਜਾਂ ਨਹੀਂ, ਜਾਓਗੇ ਨਹੀਂ, ਤਾਂ ਉਗਰਾਹਾਂ ਸਾਹਿਬ ਉਹ ਤੋਂ ਭੱਜਦੇ ਨਜ਼ਰ ਆਏ ਤੇ ਉਹਨਾਂ ਨੇ ਕਿਹਾ ਤੁਸੀਂ ਅਜਿਹੇ ਸਵਾਲ ਨਾ ਕਰੋ।
ਰੱਬ ਨਾ ਕਰੇ ਜੇ ਉਧਰੋਂ ਕੁਝ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਐਸੀ ਵੈਸੀ ਕੋਈ ਖਬਰ ਆ ਜਾਂਦੀ ਆ, ਤਾਂ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਹੋਰ ਕਿਸੇ ਨੂੰ ਨਹੀਂ ਕਹਿਣਾ, ਉਹਨਾਂ ਨੇ ਸਿਰਫ SKM ਨੂੰ ਜਾ ਕੇ ਫੜਨਾ।
ਕਿਹਦੇ ਨਾਲ ਉਹਨਾਂ ਨੇ ਜਵਾਬ ਉਹਨਾਂ ਸਵਾਲਾਂ ਦੇ ਦਿੱਤੇ, ਉਹਨੂੰ ਤਾਂ ਦੇਖ ਕੇ ਮੈਨੂੰ ਲੱਗਦਾ ਰਾਹੁ ਜੀ ਕਿ ਜਿਹੜਾ ਇਹ ਜਥੇਬੰਦੀਆਂ ਨੇ ਉਹ ਬਾਰਡਰਾਂ ਦੇ ਉੱਤੇ ਨਹੀਂ ਜਾਣਗੀਆਂ।
ਨਹੀਂ, ਟਾਈਮ ਟਪਾਇਆ ਜਾ ਰਿਹਾ SKM ਦੇ ਵੱਲੋਂ ਖਾਸ ਤੌਰ ਤੇ।
ਇੱਕ ਖਾਨਾ ਪੂਰਤੀ ਕੀਤੀ ਜਾ ਰਹੀ ਹੈ।
ਹਾਂ, ਇਹ ਲੋਕਾਂ ਨੂੰ ਦਿਖਾਇਆ ਜਾ ਰਿਹਾ ਫਿਲਹਾਲ ਦੀ ਘੜੀ, ਅੱਗੇ ਕੀ ਉਹ ਫੈਸਲਾ ਲੈਂਦੇ ਨੇ ਇਹਦੇ ਬਾਰੇ ਆਪਾਂ ਨੂੰ ਨਹੀਂ ਕਹਿ ਸਕਦੇ।
ਹੂੰ
ਜੇ SKM ਨੇ ਇਹਨਾਂ ਦੋਨਾਂ ਫੋਰਮਾਂ ਦੀ ਮਦਦ ਕਰਨੀ ਹੁੰਦੀ, ਫਿਰ ਮੈਂ ਉਹ ਪਹਿਲਾਂ ਜਿਹੜੀ ਗੱਲ ਕਹਿ ਰਿਹਾ ਕਿ ਇੱਕ ਚੁਟਕੀ ਦੇ ਹਿਸਾਬ ਨਾਲ ਫੈਸਲਾ ਹੁੰਦਾ, ਲੀਡਰ ਨੇ ਸਿਰਫ ਐਲਾਨ ਹੀ ਕਰਨਾ ਹੁੰਦਾ ਕਿ ਅਸੀਂ ਜਾ ਰਹੇ ਹਾਂ ਜੀ, ਤਾਂ ਅਸੀਂ ਉਹਨਾਂ ਦੇ ਨਾਲ ਜਾ ਕੇ ਬੈਠਾਂਗੇ ਕਿ ਦੇਖਦੇ ਹਾਂ ਸਰਕਾਰਾਂ ਕਿਵੇਂ ਝੁਕਦੀਆਂ ਨਹੀਂ ਹੈਗੀਆਂ ਇੱਕ ਵਾਰ ਫਿਰ ਤੋਂ।
ਹੂੰ
SKM ਕਿਤੇ ਨਾ ਕਿਤੇ ਇਹ ਮੰਨ ਕੇ ਚੱਲ ਰਿਹਾ ਉਹਦੇ ਆਗੂ ਕਿ ਯਾਰ ਇਹ ਜਿਹੜਾ ਮੋਰਚਾ ਨਾ, ਇਹ ਤਾਂ ਮੋਰਚਾ ਇਹਨਾਂ ਦੋਨਾਂ ਫੋਰਮਾਂ ਦਾ ਹੀ ਆ, ਸਰਵਣ ਸਿੰਘ ਪੰਧੇਰ ਉਹਨਾਂ ਦਾ ਤੇ ਜਗਜੀਤ ਸਿੰਘ ਡੱਲੇਵਾਲ ਹੋਣਾ ਦਾ, ਕਿ ਇਹਨਾਂ ਨੇ ਸ਼ੁਰੂ ਕੀਤਾ ਤੇ ਅਸੀਂ ਜੇ ਸਾਥ 'ਚ ਮਿਲ ਗਏ ਇਹਨਾਂ ਦੇ ਤੇ ਉਹ ਗੱਲ ਜੇ ਪੂਰੀ ਹੋ ਗਈ ਤਾਂ ਕ੍ਰੈਡਿਟ ਤਾਂ ਸਿਰਫ ਇਹਨਾਂ ਨੂੰ ਜਾਊਗਾ।
ਹੂੰ ਜਗਜੀਤ ਸਿੰਘ ਡੱਲੇਵਾਲ ਦਾ। ਹੂੰ
ਗੱਲ ਦੀ SKM ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਦੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਬਣਦੀ ਨਹੀਂ, ਇਹ ਸਭ ਨੂੰ ਪਤਾ।
ਹੂੰ ਬਿਲਕੁਲ।
ਬਹੁਤ ਵਿਚਾਰਾਂ ਦੇ ਵਿੱਚ ਮਤਭੇਦ ਹੈਗਾ ਇਹਨਾਂ ਦੇ, ਪਰ ਉਹ ਚੀਜ਼ਾਂ ਤੁਹਾਨੂੰ ਇੱਕ ਪਾਸੇ ਰੱਖ ਕੇ ਚੱਲਣਾ ਪਊਗਾ।
ਹੂੰ
ਇਸ ਵੇਲੇ ਤੁਹਾਨੂੰ ਹੋਰ ਕੁਝ ਨਹੀਂ, ਸਿਰਫ ਆਪਣੇ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਕਿਵੇਂ ਬਚਾਉਣੀ ਆ ਇਹ ਤੁਹਾਨੂੰ ਸੋਚਣਾ ਪਊਗਾ। ਪਰ ਇਸ ਵੇਲੇ ਗੱਲ ਸਾਰੀ SKM ਤੇ ਉਹਨਾਂ ਦੇ ਆਗੂਆਂ ਤੇ ਹੈ ਰਾਜਦੀਪ।
ਹੂੰ
ਅੱਜ ਵਾਲੀਆਂ ਜੇ ਮੀਟਿੰਗ ਦੇ ਵਾਂਗੂ ਅਗਲੀ ਮੀਟਿੰਗ ਦੇ ਵਿੱਚ ਵੀ ਕਰਨਾ, ਫਿਰ ਤਾਂ ਤੁਸੀਂ ਨਾ ਇਹ ਕਰੋ, ਚੰਗੀ ਗੱਲ ਹੈ। ਆਰ ਜਾਂ ਪਾਰ ਦਾ ਕੰਮ ਹੋਇਆ ਹੋਇਆ, ਜਾਂ ਤਾਂ ਆਰ ਹੋ ਜਾਓ ਜਾਂ ਪਾਰ ਹੋ ਜਾਓ, ਜਾਂ ਹਾਂ ਕਰ ਦਿਓ ਜਾਂ ਨਾ ਕਰ ਦਿਓ।
ਰਾਵ ਵਰਿੰਦਰ ਜੀ, ਅੱਜ SKM ਦੇ ਲੀਡਰਾਂ ਦੇ ਵੱਲੋਂ ਦੋਨਾਂ ਫੋਰਮਾਂ ਦੇ ਨਾਲ ਗੱਲਬਾਤ ਕੀਤੀ ਗਈ ਆ, ਪਟਿਆਲਾ 'ਚ ਮੀਟਿੰਗ ਹੋਈ ਆ, ਸਹਿਮਤੀ ਨੂੰ ਲੈ ਕੇ, ਆਪਸੀ ਏਕਤਾ ਨੂੰ ਲੈ ਕੇ ਗੱਲਬਾਤ ਹੋਈ, ਪਰ ਕੋਈ ਸਿੱਟਾ ਜ਼ਿਆਦਾ ਨਿਕਲਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਜਦੋਂ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਤਾਂ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਸੀ, ਜਿਹੜੇ ਸਵਾਲ ਸੀ ਉਹ ਕਲੀਅਰ ਨਹੀਂ ਹੋਏ, ਜਾਂ ਲੋਕ ਜਿਹੜੇ ਕਹਿ ਰਹੇ ਸੀ ਕਿ ਇਕੱਠੇ ਕਿਉਂ ਨਹੀਂ ਹੋ ਰਹੇ, ਕਿਸਾਨ ਬਾਰਡਰਾਂ ਦੇ ਉੱਤੇ ਕਿਉਂ ਨਹੀਂ ਆ ਰਹੇ, ਸਾਥ ਕਿਉਂ ਨਹੀਂ ਦੇ ਰਹੇ, ਉਹ ਹਜੇ ਵੀ ਸਸਪੈਂਸ ਬਰਕਰਾਰ ਆ। ਸਾਰੀ ਮੀਟਿੰਗ ਦਾ ਸਿੱਟਾ ਕੀ ਦੇਖਦੇ ਹੋ? ਕੀ ਲੱਗਦਾ ਗਾ ਕਿ ਜਿਹੜਾ SKM ਆ ਉਹ ਖਨੌਰੀ ਜਾਂ ਸ਼ੰਭੂ ਬਾਰਡਰਾਂ ਦੇ ਉੱਤੇ ਜਾ ਕੇ ਬੈਠੂਗਾ, ਦੁਬਾਰੇ ਏਕਾ ਹੋਊਗਾ?
ਨਹੀਂ, ਦੇਖੋ, ਇਸ ਬਾਰੇ ਤਾਂ ਕੋਈ ਗਰੰਟੀ ਨਾਲ ਕਿਹਾ ਨਹੀਂ ਜਾ ਸਕਦਾ ਰਾਜਦੀਪ ਕਿ ਜਿਹੜਾ SKM ਆ ਪੂਰਾ, ਉਹਦੀਆਂ ਜਿਹੜੀਆਂ ਬਾਕੀ ਸਾਰੀ ਜਥੇਬੰਦੀਆਂ ਨੇ ਕਿ ਉਹ ਖਨੌਰੀ ਜਾਂ ਸ਼ੰਭੂ ਬਾਰਡਰ ਤੇ ਜਾ ਕੇ ਬੈਠ ਜਾਣਗੀਆਂ।
ਹੂੰ
ਇਹਦਾ ਇਸ ਕਰਕੇ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਜੋਗਿੰਦਰ ਸਿੰਘ ਉਗਰਾਹਾਂ ਬੇਸ਼ੱਕ ਅੱਜ ਦੀ ਮੀਟਿੰਗ 'ਚ ਸ਼ਾਮਲ ਹੋਏ ਸੀਗੇ, ਪਰ ਇਹਨਾਂ ਨੇ 2 ਕੁ ਦਿਨ ਪਹਿਲਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਲੀਅਰ ਕਰਤਾ ਸੀ ਕਿ ਅਸੀਂ ਖਨੌਰੀ ਜਾਂ ਸ਼ੰਭੂ ਬਾਰਡਰ ਜਾ ਕੇ ਤਾਂ ਨਹੀਂ ਬੈਠਾਂਗੇ।
ਹੂੰ ਹਾਂ ਬਿਲਕੁਲ।
ਇਹ ਉਗਰਾਹਾਂ ਦਾ ਆ ਗਿਆ ਸੀਗਾ ਬਿਆਨ, ਤੇ ਬੇਸ਼ੱਕ ਉਹ ਅੱਜ ਇਸ ਮੀਟਿੰਗ ਦੇ ਵਿੱਚ ਜਿਹੜੀ ਪਟਿਆਲੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਹੋਈ ਹੈ ਉਹਦੇ ਵਿੱਚ ਹੈਗੇ ਸੀਗੇ, ਪਰ ਜਿਹੜੀ ਇਹ ਮੀਟਿੰਗ ਹੈਗੀ ਆ ਤੇ ਇਕੱਠੇ ਹੋਏ, ਕਿਉਂਕਿ ਇਸ ਤੋਂ ਪਹਿਲਾਂ SKM ਨੇ ਆਪਣੀ ਇੱਕ ਬੈਠਕ ਕੀਤੀ ਸੀ ਚੰਡੀਗੜ੍ਹ ਦੇ ਵਿੱਚ।
ਹੂੰ
ਉਹ ਇਸ ਕਰਕੇ ਕੀਤੀ ਸੀ ਕਿਉਂਕਿ ਜਿਹੜੇ ਦੋਨੋਂ ਫੋਰਮ ਨੇ, ਸ਼ੰਭੂ ਤੇ ਖਨੌਰੀ ਵਾਲਾ, ਹੁਣ ਜਿਹੜਾ ਸ਼ੰਭੂ ਆ ਉਹ ਸਰਵਣ ਸਿੰਘ ਪੰਧੇਰ ਦੇਖਦੇ ਨੇ, ਖਨੌਰੀ ਤੇ ਜਗਜੀਤ ਸਿੰਘ ਡੱਲੇਵਾਲ ਹੋਣੀ ਆਪਣਾ ਮਰਨ ਵਰਤ ਬੈਠੇ ਨੇ।
ਹੂੰ
ਇਹਨਾਂ ਦੀਆਂ ਜਥੇਬੰਦੀਆਂ ਵੀ ਇਸੇ ਤਰੀਕੇ ਦੇ ਨਾਲ ਹੀ ਨੇ। ਹੁਣ ਜਿਹੜੀ ਸਰਵਣ ਸਿੰਘ ਪੰਧੇਰ ਉਹਨਾਂ ਦੀਆਂ ਜਥੇਬੰਦੀਆਂ ਨੇ ਉਹ ਸ਼ੰਭੂ ਬੈਠੀਆਂ ਨੇ, ਡੱਲੇਵਾਲ ਸਾਹਿਬ ਵਾਲੀਆਂ ਜਥੇਬੰਦੀਆਂ ਖਨੌਰੀ ਬੈਠੀਆਂ ਨੇ।
ਹੂੰ ਜੀ,
ਵਿੱਚ ਨੂੰ ਤਾਂ ਇਹ ਵੀ ਮੀਡੀਆ ਕੁਝ ਕਹਿਣ ਲੱਗ ਗਿਆ ਸੀ ਕਿ ਦੋਨਾਂ ਦੇ ਵਿਚਕਾਰ ਕੋਈ ਫਰਕ ਆ ਗਿਆ, ਤੇ ਖੈਰ ਉਹਦੇ ਤੇ ਵੀ ਅੱਜ ਉਹ ਕਲੈਰੀਫਿਕੇਸ਼ਨ ਕਰਕੇ ਗਏ ਨੇ।
ਫਰਕ ਆ ਗਿਆ। ਹੂੰ
ਤੇ ਮੀਡੀਆ ਨੇ ਅੱਜ ਵੀ ਸਵਾਲ ਕੀਤੇ ਸਰਵਣ ਸਿੰਘ ਪੰਧੇਰ ਉਹਨਾਂ ਨੂੰ ਤੇ ਬਾਕੀ ਦੇ SKM ਨੂੰ ਕਿ ਜਿਹੜੀ ਦੋ ਫੋਰਮ ਨੇ, ਖਨੌਰੀ ਡੱਲੇਵਾਲ ਸਾਹਿਬ ਤੇ ਸ਼ੰਭੂ ਸਰਵਣ ਸਿੰਘ ਪੰਧੇਰ, ਤੇ ਇਹਨਾਂ ਚੋਂ ਕਹਿੰਦੇ ਕਿ ਸਰਵਣ ਸਿੰਘ ਪੰਧੇਰ ਹੀ ਕਿਉਂ ਆਏ, ਡੱਲੇਵਾਲ ਸਾਹਿਬ ਦੀ ਇਧਰੋਂ ਖਨੌਰੀ ਮੋਰਚੇ ਤੋਂ ਕੋਈ ਆਗੂ ਇਸ ਬੈਠਕ ਦੇ ਵਿੱਚ ਕਿਉਂ ਨਹੀਂ ਆਇਆ।
ਹੂੰ
ਇਹ SKM ਦੇ ਲੀਡਰਾਂ ਨੂੰ ਵੀ ਸਵਾਲ ਮੀਡੀਆ ਦੇ ਵੱਲੋਂ ਪੁੱਛੇ ਗਏ। ਖੈਰ ਉਹ ਕਹਿੰਦੇ ਕਿ ਜਿਹੜੇ ਸਰਵਣ ਸਿੰਘ ਪੰਧੇਰ ਆਏ ਨੇ ਕਿ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਮੈਂ ਦੋਨਾਂ ਫੋਰਮਾਂ ਦੇ ਵੱਲੋਂ ਮੈਂ ਹੀ ਆ, ਤੇ ਵੈਸੇ ਵੀ ਦੋਨਾਂ ਫੋਰਮਾਂ ਨੇ ਏਕਾ ਬਣਾਇਆ ਹੋਇਆ ਤੇ ਇਸ ਤਰੀਕੇ ਦੇ ਨਾਲ ਉਹ ਕਰਦੇ ਨੇ ਕਿ ਜੇ ਕਿਤੇ ਇੱਕ ਨਾ ਜਾਵੇ ਤਾਂ ਦੂਸਰੇ ਨੂੰ ਕਹਿ ਦਿੰਦੇ ਨੇ ਕਿ ਇਹ ਸਾਡਾ ਪ੍ਰਤੀਨਿਧੀ ਸਮਝਿਆ ਜਾਵੇ।
ਹੂੰ
ਖੈਰ ਇਸ ਤੇ ਦੇਖੋ ਮੀਡੀਆ ਦੇ ਵਿੱਚ ਸਵਾਲ ਤਾਂ ਚੁੱਕੇ ਜਾਣਗੇ ਹੀ, ਕਿਉਂਕਿ ਕੁਛ ਨਾ ਕੁਛ ਇਹ ਹੁੰਦਾ ਕਿ
ਬਿਲਕੁਲ।
ਹੂੰ
ਵੱਖਰੀ ਗੱਲ ਕੱਢਣੀ ਹੁੰਦੀ ਹੈ ਤੇ ਖਬਰ ਫਿਰ ਤਾਂ ਹੀ ਬਣਦੀ ਹੁੰਦੀ ਆ।
ਬਿਲਕੁਲ।
ਪਰ ਅੱਜ ਜਿਹੜੀ ਤੁਹਾਡਾ ਸਵਾਲ ਸੀਗਾ ਕਿ ਅੱਜ ਦੀ ਮੀਟਿੰਗ ਦਾ ਬਣਿਆ ਕੀ, ਮੈਂ ਗੱਲ ਕਰ ਰਿਹਾ ਸੀ ਕਿ ਇਸ ਤੋਂ ਪਹਿਲਾਂ ਦੋਨਾਂ ਫੋਰਮਾਂ ਨੇ SKM ਨੂੰ ਅਪੀਲ ਕੀਤੀ, ਇੱਕ ਚਿੱਠੀ ਲਿਖੀ ਸੀਗੀ ਕਿ ਆਓ ਜੀ ਸਾਥ ਦਿਓ, ਕਿਉਂਕਿ ਡੱਲੇਵਾਲ ਸਾਹਿਬ ਦੀ ਹਾਲਤ ਬੇਹੱਦ ਖਰਾਬ ਹੋ ਰਹੀ ਆ।
ਹੂੰ
ਫਿਰ SKM ਨੇ 2 ਦਿਨ ਪਹਿਲਾਂ ਤੁਹਾਨੂੰ ਪਤਾ ਕਿ ਚੰਡੀਗੜ੍ਹ 'ਚ ਆਪਣੀ ਬੈਠਕ ਕੀਤੀ।
ਜੀ।
ਉਸ ਬੈਠਕ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਕਿ ਚਲੋ ਇੱਕ ਆਪਾਂ ਇਹਨਾਂ ਦੋਨਾਂ ਫੋਰਮਾਂ ਦੇ ਨਾਲ ਬੈਠਕ ਕਰਦੇ ਹਾਂ। ਉਹ ਇਹ ਬੈਠਕ ਸੀ ਜਿਹੜੀ ਅੱਜ ਪਟਿਆਲੇ 'ਚ ਹੋਈ ਹੈ। ਹੁਣ ਇਹਦਾ ਨਤੀਜਾ ਨਿਕਲਿਆ ਕਿ, ਅਗਲਾ ਤੁਹਾਡਾ ਸਵਾਲ ਉਹ ਆ ਤੇ ਲੋਕ ਵੀ ਇਹ ਸੋਚਣਗੇ ਨਾ ਕਿ ਯਾਰ ਬੈਠਕ ਤਾਂ ਹੋ ਗਈ ਪਰ ਕੋਈ ਨਤੀਜਾ ਤਾਂ ਨਿਕਲਿਆ ਹੀ ਨਹੀਂ।
ਹੂੰ
ਤੇ ਇਹਦੇ 'ਚ ਦੋਹੇ ਧਿਰਾਂ ਦੇ ਆਗੂ ਇਹ ਕਹਿ ਕੇ ਗਏ ਨੇ ਕਿ ਦੇਖੋ ਜੀ ਅਸੀਂ ਏਕੇ ਵੱਲ ਵੱਧ ਰਹੇ ਹਾਂ ਕਿ ਸਾਰਾ ਕਿਸਾਨ ਤੇ ਜਥੇਬੰਦੀਆਂ ਇਕੱਠੀਆਂ ਹੋ ਜਾਣ ਫਿਰ ਪਹਿਲੇ ਕਿਸਾਨੀ ਅੰਦੋਲਨ ਦੀ ਤਰ੍ਹਾਂ, ਤੇ ਕਹਿੰਦੇ ਉਹਦੇ ਪ੍ਰਤੀ ਸਾਡੀ ਜਿਹੜੀ ਚੰਗੀ ਗੱਲਬਾਤ ਆ ਉਹ ਅੱਜ ਦੀ ਬੈਠਕ 'ਚ ਹੋਈ ਹੈ, ਪਰ ਸਿੱਟਾ ਨਤੀਜਾ ਕੋਈ ਨਹੀਂ ਨਿਕਲਿਆ।
ਹੂੰ
ਇਸ ਤੋਂ ਬਿਨਾਂ ਕਿ ਦੋਹੇ ਧਿਰਾਂ ਦੇ ਆਗੂਆਂ ਨੇ ਕਿਹਾ ਕਿ ਇਸੇ ਤਰੀਕੇ ਦੀ ਇੱਕ ਹੋਰ ਬੈਠਕ ਅਗਲੇ ਆਉਣ ਵਾਲੇ ਦਿਨ 'ਚ ਅਸੀਂ ਫੇਰ ਕਰਾਂਗੇ।
ਹੂੰ
ਹੁਣ ਗੱਲ ਤਾਂ ਉੱਥੇ ਦੀ ਉੱਥੇ ਰਹਿ ਗਈ ਹੈ। ਦੂਜੇ ਪਾਸੇ ਜਿਹੜੇ ਲੋਕ ਨੇ ਉਹ ਇਹ ਦੇਖ ਰਹੇ ਨੇ ਕਿ ਡੱਲੇਵਾਲ ਸਾਹਿਬ ਦੀ ਸਿਹਤ ਬੇਹੱਦ ਖਰਾਬ ਹੋ ਰਹੀ ਹੈ, ਕਿਉਂਕਿ 26ਵੇਂ ਦਿਨ 'ਚ ਉਹਨਾਂ ਦਾ ਮਰਨ ਵਰਤ ਪਹੁੰਚ ਗਿਆ, 4 ਦਿਨਾਂ ਨੂੰ 1 ਮਹੀਨਾ ਪੂਰਾ ਹੋ ਜਾਏਗਾ। ਤੇ 26 ਦਿਨ ਤੁਸੀਂ ਹਿਸਾਬ ਲਾਓ ਕਿ ਕੋਈ ਬੰਦਾ, ਕੋਈ ਇਨਸਾਨ ਅੰਨ ਦਾ ਇੱਕ ਦਾਣਾ ਵੀ ਆਪਣੇ ਅੰਦਰ ਨਾ ਲੈ ਕੇ ਗਿਆ ਹੋਵੇ, ਸਿਰਫ ਲਿਕੁਇਡ ਪਾਣੀ ਤੇ ਉਹ ਜੀ ਰਿਹਾ ਹੋਵੇ, ਤੇ ਉਹਦੀ ਹਾਲਤ ਕਿਸ ਤਰੀਕੇ ਦੀ ਹੋਊਗੀ।
ਹੂੰ
ਕਿਉਂਕਿ ਜਿਹੜੀ ਮੈਡੀਕਲ ਸਾਇੰਸ ਹੈ ਨਾ ਉਹ ਵੀ ਦੱਸਦੀ ਹੈ ਇਹ ਕਿ ਜੇ ਕੋਈ ਇਨਸਾਨ 7 ਦਿਨ ਤੱਕ ਕੋਈ ਰੋਟੀ ਜਾਂ ਅਨਾਜ ਨਹੀਂ ਖਾਂਦਾ ਤਾਂ ਕਹਿੰਦੇ ਕਿ ਉਹਦੀ ਜਿਹੜੀ ਬਾਡੀ ਹੈ ਨਾ ਉਹਦੇ ਔਰਗਨ ਦੇ ਵਿੱਚੋਂ ਹੀ ਉਹ ਬਾਡੀ ਖਾਣਾ ਲੈਣ ਲੱਗ ਜਾਂਦੀ ਹੈ।
ਹੂੰ
ਮਤਲਬ ਫਿਰ ਔਰਗਨ ਨੇ ਜਿਹੜੇ ਆਪਣੇ ਉਹਨਾਂ 'ਤੇ ਅਸਰ ਪੈਣਾ ਸ਼ੁਰੂ ਹੋ ਜਾਂਦਾ, ਚਾਹੇ ਲੀਵਰ ਹੈ, ਚਾਹੇ ਕਿਡਨੀ ਹੈ, ਚਾਹੇ ਹਾਰਟ ਹੈ, ਮਤਲਬ ਜਿੰਨੇ ਵੀ ਔਰਗਨ ਹੁੰਦੇ ਨੇ ਉਹਨਾਂ ਨੂੰ ਫਿਰ ਦੱਬਣ ਲੱਗ ਜਾਂਦਾ ਸਰੀਰ।
ਹੂੰ
ਮਤਲਬ ਉਹਨਾਂ ਨੇ ਚੀਜ਼ਾਂ ਨੇ ਕਿਤੋਂ ਤਾਂ ਲੈਣਾ ਨਾ, ਫਿਰ ਉਹ ਸਰੀਰ ਤੋਂ ਉਹ ਚੀਜ਼ ਲੈ ਰਹੀਆਂ ਹੁੰਦੀਆਂ ਨੇ। ਤੇ ਇਸੇ ਕਰਕੇ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਬੰਦੇ ਨੇ ਬਹੁਤ ਟਾਈਮ ਇਸ ਤਰੀਕੇ ਦੇ ਨਾਲ ਭੁੱਖ ਹੜਤਾਲ ਕੀਤੀ ਹੋਵੇ ਜਾਂ ਮਰਨ ਵਰਤੇ ਹੋਵੇ, ਉਹਨੇ ਖਾਣਾ ਨਾ ਖਾ ਰਿਹਾ ਹੋਵੇ, ਅਸੀਂ ਦੇਖ ਜਾਂਦੇ ਹਾਂ ਕਿ ਉਹਦਾ ਮਾਸ ਬਿਲਕੁਲ ਹਟ ਜਾਂਦਾ ਹੈ ਨਾ, ਚਰਬੀ ਘੱਟ ਜਾਂਦੀ ਹੈ, ਹੱਡੀਆਂ ਦੇਖਣ ਲੱਗ ਜਾਂਦੀਆਂ ਨੇ, ਇੱਕ ਪਿੰਜਰ ਦੇ ਰੂਪ ਦੇ ਵਿੱਚ ਬੰਦਾ ਦੇਖਣ ਲੱਗ ਜਾਂਦਾ।
ਬਿਲਕੁਲ। ਹੂੰ
ਉਹ ਇਸੇ ਕਰਕੇ ਹੁੰਦਾ ਕਿ ਜਿਹੜੇ ਫਿਰ ਬਾਡੀ ਆ ਉਹ ਫਿਰ ਔਰਗਨ ਨੇ ਉਹ ਬਾਡੀ ਚੋਂ ਆਪਣੀ ਖੁਰਾਕ ਲੈਣ ਲੱਗ ਜਾਂਦੇ ਨੇ ਜਦੋਂ ਤੱਕ ਬਾਡੀ 'ਚ ਹੁੰਦਾ ਦਮਖਮ।
ਹੂੰ
ਸੋ ਇਹ ਸਟੇਜ ਤਾਂ ਡੱਲੇਵਾਲ ਸਾਹਿਬ ਦੀ ਹੁਣ ਆਈ ਹੋਈ ਹੈ, ਕਿਉਂਕਿ 7 ਦਿਨ ਤਾਂ ਮੈਡੀਕਲ ਸਾਇੰਸ ਖੁਦ ਕਹਿ ਰਹੀ ਆ, 26 ਦਿਨ ਉਹਨਾਂ ਨੂੰ ਹੋ ਗਏ ਨੇ।
ਹੂੰ
ਸੋ ਇਸੇ ਕਰਕੇ ਵੀਕਨੈਸ ਬਹੁਤ ਜ਼ਿਆਦਾ ਆ, ਇਸੇ ਕਰਕੇ ਖਤਰਾ ਵੀ ਜ਼ਿਆਦਾ ਆ।
ਹੂੰ ਹੂੰ
ਪਰ ਦੂਜੇ ਪਾਸੇ ਦੇਖੋ, ਚਾਹੀਦਾ ਤਾਂ ਇਹ ਸੀਗਾ ਅੱਜ ਦੋਨਾਂ ਫੋਰਮਾਂ ਨੂੰ ਜਾਂ ਖਾਸ ਤੌਰ ਤੇ SKM ਨੂੰ ਕਿ ਜੇ ਫੈਸਲਾ ਕਰਨਾ ਹੀ ਹੈ ਤਾਂ ਤੁਸੀਂ ਅੱਜ ਹੀ ਕਰ ਦਿਓ।
ਹੂੰ ਇਹੀ ਗੱਲ ਆ ਨਾ ਜੀ।
ਮਤਲਬ ਤੁਸੀਂ ਇਸ ਚੀਜ਼ ਨੂੰ ਨਾ ਲਮਕਾ ਰਹੇ ਹੋ, ਹੋਰ ਕੁਝ ਨਹੀਂ ਹੈ।
ਲੋਕ ਵੀ ਇਹੀ ਗੱਲ ਕਹਿ ਰਹੇ ਆ, ਕਹਿੰਦੇ ਜਿਵੇਂ ਕੋਰਟਾਂ ਦੇ ਵਿੱਚ ਹੁੰਦਾ ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਸੰਨੀ ਦਿਓਲ ਦਾ ਡਾਇਲੋਗ ਬੜਾ ਮਸ਼ਹੂਰ ਹੋਇਆ ਸੀ, ਉਹੀ ਕੰਮ ਅੱਜ ਕਿਸਾਨ ਲੀਡਰ ਕਰੀ ਜਾਂਦੇ ਆ।
ਹਾਂ ਹਾਂ ਹਾਂ
ਹੁਣ ਫਿਰ ਇਹਨਾਂ ਨੇ ਕਹਿਤਾ ਜੀ ਅਸੀਂ ਬੈਠਕ ਕਰਾਂਗੇ।
ਹਾਂ
ਵੀ ਬੈਠਕਾਂ ਕਰਨ ਨੂੰ ਲੋਕ ਕਹਿ ਰਹੇ ਨੇ ਕਿ ਆਪਾਂ ਨਹੀਂ, ਮੈਨੂੰ ਲੱਗਦਾ ਕਿ ਜੇ ਮੈਂ ਨਿੱਜੀ ਤੌਰ ਤੇ ਵੀ ਕਰਾਂ ਦੇਖਾਂ ਤਾਂ ਇਹ ਸਵਾਲ ਬਣਦਾ ਵੀ ਬੈਠਕਾਂ ਕਿਸ ਮੁੱਦੇ ਤੇ ਹੋ ਰਹੀਆਂ। ਜਾਂ ਤਾਂ ਦੋ ਗੱਲਾਂ ਨੇ, ਜਾਂ ਤਾਂ ਤੁਸੀਂ ਹਾਂ 'ਚ ਖੜੋਗੇ ਜਾਂ ਨਾ ਖੜੋਗੇ।
ਬਿਲਕੁਲ। ਇਹ ਤਾਂ ਤੁਸੀਂ ਵੈਸੇ ਹੀ ਬੈਠ ਕੇ, ਇਹ ਤਾਂ ਤੁਸੀਂ ਵੈਸੇ ਹੀ 2 ਮਿੰਟਾਂ 'ਚ ਜਾਂ 5-10 ਮਿੰਟ 'ਚ ਤੁਸੀਂ ਡਿਸਾਈਡ ਕਰ ਸਕਦੇ ਹੋ, ਕਿਉਂਕਿ ਜੇ ਤੁਹਾਡੀ ਨੀਤ ਸਿੱਧੀ ਹੋਵੇ, ਜੇ ਤੁਸੀਂ ਹੋਵੇ ਕਿ ਯਾਰ ਜਾਣਾ, ਫਿਰ ਤਾਂ ਯਾਰ ਮਤਲਬ ਚੁਟਕੀ ਲੱਗਦੀ ਆ, ਜਥੇਬੰਦੀਆਂ ਐਲਾਨ ਕਰਦੀਆਂ ਨੇ।
ਕਿਉਂਕਿ ਨਾ ਇਹਦੇ ਤੋਂ ਜੋਗਿੰਦਰ ਸਿੰਘ ਉਗਰਾਹਾਂ ਤੁਸੀਂ ਸੁਣਿਆ ਹੋਣਾਗਾ, ਜਦੋਂ ਉਹ ਇੱਕ ਚੈਨਲ ਦੇ ਨਾਲ ਗੱਲਬਾਤ ਕਰ ਰਹੇ ਸੀ ਤਾਂ ਬੜੇ ਸੀਨੀਅਰ ਰਿਪੋਰਟਰ ਨੇ ਉਹਨਾਂ ਨੂੰ 3-4 ਵਾਰੀ ਸਵਾਲ ਪੁੱਛਿਆ ਕਿ ਤੁਸੀਂ ਖਨੌਰੀ ਸ਼ੰਭੂ ਜਾਓਗੇ ਜਾਂ ਨਹੀਂ, ਜਾਓਗੇ ਨਹੀਂ?
ਹਾਂ
ਤਾਂ ਉਗਰਾਹਾਂ ਸਾਹਿਬ ਉਹ ਤੋਂ ਭੱਜਦੇ ਨਜ਼ਰ ਆਏ ਤੇ ਉਹਨਾਂ ਨੇ ਕਿਹਾ ਤੁਸੀਂ ਅਜਿਹੇ ਸਵਾਲ ਨਾ ਕਰੋ, ਅਜਿਹੀ ਗੱਲ ਨਿਕਲ ਜਾਂਦੀ ਹੈ। ਤਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜਵਾਬ ਉਹਨਾਂ ਸਵਾਲਾਂ ਦੇ ਦਿੱਤੇ, ਉਹਨੂੰ ਤਾਂ ਦੇਖ ਕੇ ਮੈਨੂੰ ਲੱਗਦਾ ਰਾਹੁ ਜੀ ਕਿ ਜਿਹੜਾ ਇਹ ਜਥੇਬੰਦੀਆਂ ਨੇ ਉਹ ਬਾਰਡਰਾਂ ਦੇ ਉੱਤੇ ਨਹੀਂ ਜਾਣਗੀਆਂ।
ਨਹੀਂ, ਇਹ ਤਾਂ ਦੇਖੋ ਸਾਫ਼ ਤੌਰ ਤੇ ਰਾਦੀਪ ਟਾਈਮ ਟਪਾਇਆ ਜਾ ਰਿਹਾ SKM ਦੇ ਵੱਲੋਂ ਖਾਸ ਤੌਰ ਤੇ।
ਇੱਕ ਖਾਨਾ ਪੂਰਤੀ ਕੀਤੀ ਜਾ ਰਹੀ ਹੈ।
ਹਾਂ, ਇਹ ਲੋਕਾਂ ਨੂੰ ਦਿਖਾਇਆ ਜਾ ਰਿਹਾ ਫਿਲਹਾਲ ਦੀ ਘੜੀ, ਅੱਗੇ ਕੀ ਉਹ ਫੈਸਲਾ ਲੈਂਦੇ ਨੇ ਇਹਦੇ ਬਾਰੇ ਆਪਾਂ ਨੂੰ ਨਹੀਂ ਕਹਿ ਸਕਦੇ, ਪਰ ਜਿਹੜੀ ਚੀਜ਼ ਹੁਣ ਦਿਖ ਰਹੀ ਹੈ ਨਾ, ਉਹ ਇਹ ਦਿਖ ਰਿਹਾ ਕਿ SKM ਇਸ ਵੇਲੇ ਸਿਰਫ ਮੌਕਾ ਟਪਾ ਰਿਹਾ, ਸਮਾਂ ਟਪਾ ਰਿਹਾ।
ਹੂੰ ਹੂੰ ਹੂੰ
ਜੇ SKM ਨੇ ਇਹਨਾਂ ਦੋਨਾਂ ਫੋਰਮਾਂ ਦੀ ਮਦਦ ਕਰਨੀ ਹੁੰਦੀ, ਫਿਰ ਮੈਂ ਉਹ ਪਹਿਲਾਂ ਜਿਹੜੀ ਗੱਲ ਕਹਿ ਰਿਹਾ ਕਿ ਇੱਕ ਚੁਟਕੀ ਦੇ ਹਿਸਾਬ ਨਾਲ ਫੈਸਲਾ ਹੁੰਦਾ, ਲੀਡਰ ਨੇ ਸਿਰਫ ਐਲਾਨ ਹੀ ਕਰਨਾ ਹੁੰਦਾ ਕਿ ਅਸੀਂ ਜਾ ਰਹੇ ਹਾਂ ਜੀ, ਤਾਂ ਅਸੀਂ ਉਹਨਾਂ ਦੇ ਨਾਲ ਜਾ ਕੇ ਬੈਠਾਂਗੇ ਕਿ ਦੇਖਦੇ ਹਾਂ ਸਰਕਾਰਾਂ ਕਿਵੇਂ ਝੁਕਦੀਆਂ ਨਹੀਂ ਹੈਗੀਆਂ ਇੱਕ ਵਾਰ ਫਿਰ ਤੋਂ।
ਹੂੰ
ਗੱਲ ਤਾਂ ਸਿਰਫ ਇੰਨੀ ਕੁ ਹੈ, ਪਰ ਤੁਸੀਂ ਅੱਜ ਬੈਠਕ ਕਰ ਲਈ, ਜੋ 4 ਦਿਨਾਂ ਬਾਅਦ ਤੁਸੀਂ ਫੇਰ ਕਿਤੇ ਇਕੱਠੇ ਹੋ ਜਾਓਗੇ, ਫੇਰ ਤੁਸੀਂ ਕਹੋਗੇ ਜੀ ਅਸੀਂ ਏਕੇ ਵਾਲਾ, ਪਰ ਅਸੀਂ ਫੈਸਲੇ ਤੇ ਕਿਸੇ ਤੇ ਆਏ ਨਹੀਂ।
ਹੂੰ
ਦੂਜੇ ਪਾਸੇ ਤੁਸੀਂ ਕਹੀ ਜਾਂਦੇ ਹੋ ਕਿ ਜੋ ਵੀ ਹੋ ਜੇ ਅਸੀਂ ਖਨੌਰੀ ਤੇ ਸ਼ੰਭੂ ਬਾਰਡਰ ਤਾਂ ਅਸੀਂ ਆਪਣੀ ਜਥੇਬੰਦੀ ਲੈ ਕੇ ਹੀ ਨਹੀਂ ਜਾਣੀ। ਸੋ ਜਿਹੜੇ ਲੋਕਾਂ ਦੇ ਵਿੱਚ ਸਵਾਲ ਉੱਠ ਰਹੇ ਨੇ ਉਹ ਇਹੀ ਨੇ ਕਿ ਇਹ ਟਾਈਮ ਟਪਾਇਆ ਜਾ ਰਿਹਾ, ਫਿਲਹਾਲ ਦੀ ਘੜੀ ਇਹੀ ਲੱਗ ਰਿਹਾ, ਕਿਉਂਕਿ ਫੈਸਲਾ ਕਰਨਾ ਹੁੰਦਾ ਤਾਂ ਹੁਣ ਨੂੰ ਇਹ ਗੱਲਬਾਤ ਹੋ ਜਾਂਦੀ।
ਹੂੰ
ਦੂਸਰੀ ਗੱਲ ਇਹ ਹੈ ਕਿ SKM ਕਿਤੇ ਨਾ ਕਿਤੇ ਇਹ ਮੰਨ ਕੇ ਚੱਲ ਰਿਹਾ ਉਹਦੇ ਆਗੂ ਕਿ ਯਾਰ ਇਹ ਜਿਹੜਾ ਮੋਰਚਾ ਨਾ, ਇਹ ਤਾਂ ਮੋਰਚਾ ਇਹਨਾਂ ਦੋਨਾਂ ਫੋਰਮਾਂ ਦਾ ਹੀ ਆ, ਸਰਵਣ ਸਿੰਘ ਪੰਧੇਰ ਉਹਨਾਂ ਦਾ ਤੇ ਜਗਜੀਤ ਸਿੰਘ ਡੱਲੇਵਾਲ ਹੋਣਾ ਦਾ, ਕਿ ਇਹਨਾਂ ਨੇ ਸ਼ੁਰੂ ਕੀਤਾ ਤੇ ਅਸੀਂ ਜੇ ਸਾਥ 'ਚ ਮਿਲ ਗਏ ਇਹਨਾਂ ਦੇ ਤੇ ਉਹ ਗੱਲ ਜੇ ਪੂਰੀ ਹੋ ਗਈ ਤਾਂ ਕ੍ਰੈਡਿਟ ਤਾਂ ਸਿਰਫ ਇਹਨਾਂ ਨੂੰ ਜਾਊਗਾ।
ਹੂੰ ਜਗਜੀਤ ਸਿੰਘ ਡੱਲੇਵਾਲ ਦਾ। ਹੂੰ
ਗੱਲ ਕ੍ਰੈਡਿਟ ਵਾਰ ਦੀ ਵੀ ਇੱਥੇ ਜਥੇਬੰਦੀਆਂ ਇਹ ਬੜੀ ਨਹੀਂ ਹੋਣੀਆਂ ਚਾਹੀਦੀਆਂ ਬਿਲਕੁਲ।
ਕ੍ਰੈਡਿਟ ਵਾਰ ਦੇ ਵਿੱਚ ਕਿਸਾਨ ਲੀਡਰ ਪੈ ਗਏ। ਹਾਲਾਂਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਸੀਗੀਆਂ, ਇਹ ਰਾਜਨੀਤਿਕ ਲੀਡਰ ਕਰਦੇ ਹੁੰਦੇ ਆ, ਸਰਕਾਰਾਂ ਪਾਰਟੀਆਂ ਕਰਦੀਆਂ ਹੁੰਦੀਆਂ ਹਨਾ, ਪਰ ਅੱਜ ਕਿਸਾਨਾਂ ਦੇ ਵਿੱਚ ਇਹ ਚੀਜ਼ ਹੋ ਰਹੀ ਹੈ।
ਹਾਂ
ਰਾਹੁ ਜੀ, ਇਹ ਵੀ ਲੱਗਦਾ ਕਿ ਇੱਕ ਦੋਹਰਾ ਮਾਪਦੰਡ ਵੀ ਹੈ, ਕਿਉਂਕਿ ਇੱਕ ਪਾਸੇ ਤਾਂ ਕਹਿੰਦੇ ਅਸੀਂ
ਨਹੀਂ, ਕਿਸਾਨ ਦੇਖੋ ਜਥੇਬੰਦੀਆਂ ਕਿਹੜੇ ਸਿਆਸਤ ਜਾਂ ਰਣਨੀਤੀ ਤੋਂ ਬਿਨਾਂ ਚੱਲਦੀਆਂ ਨੇ, ਉਹਨਾਂ 'ਚ ਵੀ ਹੈਗੀ ਹੈ ਸਿਆਸਤ ਵੀ ਹੈਗੀ ਹੈ, ਰਣਨੀਤੀ ਵੀ ਹੈਗੀ ਹੈ।
ਹੂੰ ਤੁਹਾਨੂੰ ਦੋਹਰੇ ਮਾਪਦੰਡ ਵੀ ਲੱਗਦੇ ਆ, ਕਿਉਂਕਿ ਇੱਕ ਪਾਸੇ ਤਾਂ ਜਿਹੜੇ SKM ਦੇ ਲੀਡਰ ਆ ਪੰਜਾਬ ਦੇ, ਉਹ ਇਹ ਕਹਿ ਰਹੇ ਨੇ ਕਿ ਅਸੀਂ ਜੀ 12 ਮੰਗਾਂ ਦੇ ਨਾਲ ਸਹਿਮਤ ਹਾਂ, ਸਾਡਾ ਇੱਕ ਆਗਾ ਉਹਨਾਂ ਮੰਗਾਂ ਦੇ ਉੱਤੇ, ਪਰ ਅਸੀਂ ਉੱਥੇ ਨਹੀਂ ਜਾ ਸਕਦੇ। ਫਿਰ ਇਹ ਕਿੱਧਰ ਦੀ ਗੱਲ ਹੋਈ? ਇਹ ਵੀ ਵੱਡਾ ਸਵਾਲ ਆ।
ਗੱਲ ਤਾਂ ਉਹੀ ਹੈ, ਸਵਾਲ ਹੀ ਉਹੀ ਹੈ ਨਾ ਕਿ ਫਿਰ ਤੁਸੀਂ ਸਹਿਮਤ ਹੋ ਤੇ ਫਿਰ ਤੁਸੀਂ ਸਮਰਥਨ ਕਿਵੇਂ ਦਿਓਗੇ? ਸਮਰਥਨ ਦੇਣ ਦਾ ਐਲਾਨ ਕਰਕੇ ਕੀ ਤੁਸੀਂ ਦੂਜੇ ਪਾਸੇ ਕੋਈ ਧਰਨਾ ਲਾਓਗੇ?
ਹੂੰ
ਕਿਉਂਕਿ ਹੋਰ ਕਿਸੇ ਪਾਸੇ ਧਰਨਾ ਲਾ ਕੇ ਤਾਂ ਗੱਲ ਨਹੀਂ ਬਣਨੀ। ਆਉਣਾ ਤਾਂ ਤੁਹਾਨੂੰ ਜਾਂ ਸ਼ੰਭੂ ਆਉਣਾ ਪੈਣਾ ਜਾਂ ਤੁਹਾਨੂੰ ਖਨੌਰੀ ਆਉਣਾ ਪੈਣਾ। ਇੱਕ ਚੀਜ਼ ਤਾਂ ਤੁਹਾਨੂੰ ਚੂਜ਼ ਕਰਨੀ ਪਊਗੀ SKM ਨੂੰ। ਇਸ ਵੇਲੇ ਨਾ SKM ਤੇ ਜਿੰਨੇ ਵੀ ਇਹਦੇ ਆਗੂ ਨੇ, ਜਿੰਨੇ ਸੀਨੀਅਰ ਆਗੂ ਨੇ, ਉਹਨਾਂ ਤੇ ਇਹੀ ਪ੍ਰੈਸ਼ਰ ਆ ਬਸ।
ਹੂੰ
ਕਿਉਂਕਿ ਰੱਬ ਨਾ ਕਰੇ ਜੇ ਉਧਰੋਂ ਕੁਝ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਐਸੀ ਵੈਸੀ ਕੋਈ ਖਬਰ ਆ ਜਾਂਦੀ ਆ ਤਾਂ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਹੋਰ ਕਿਸੇ ਨੂੰ ਨਹੀਂ ਕਹਿਣਾ, ਉਹਨਾਂ ਨੇ ਸਿਰਫ SKM ਨੂੰ ਜਾ ਕੇ ਫੜਨਾ ਕਿ ਬਈ ਤੁਸੀਂ ਕੀ ਕਰ ਰਹੇ ਸੀ, ਕੀ ਤੁਸੀਂ ਸਿਰਫ ਇਸੇ ਗੱਲ ਕਰਕੇ ਕਿ ਉਹਨਾਂ ਦਾ ਅੰਦੋਲਨ ਹੈ, ਜੇ ਅਸੀਂ ਨਾਲ ਰਲ ਗਏ ਤੇ ਜਿੱਤ ਮਿਲ ਗਈ ਤਾਂ ਫਿਰ ਕ੍ਰੈਡਿਟ ਉਹਨਾਂ ਨੂੰ ਜਾਊਗਾ।
ਹੂੰ ਹੂੰ
ਦੇਖੋ, ਕ੍ਰੈਡਿਟ ਤਾਂ ਤੁਹਾਨੂੰ ਸਾਰਿਆਂ ਨੂੰ ਜਾਊਗਾ ਨਾ। ਘੱਟੋ ਘੱਟ ਤੁਹਾਨੂੰ ਇਸ ਵੇਲੇ ਇਹ ਸੋਚਣਾ ਚਾਹੀਦਾ ਕਿ ਸਾਡਾ ਇੱਕੋ ਆਗੂ ਹੈ ਨਾਲ। ਬੇਸ਼ੱਕ ਦੀ SKM ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਦੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਬਣਦੀ ਨਹੀਂ, ਇਹ ਸਭ ਨੂੰ ਪਤਾ।
ਹੂੰ ਬਿਲਕੁਲ।
ਬਹੁਤ ਵਿਚਾਰਾਂ ਦੇ ਵਿੱਚ ਮਤਭੇਦ ਹੈਗਾ ਇਹਨਾਂ ਦੇ, ਪਰ ਉਹ ਚੀਜ਼ਾਂ ਤੁਹਾਨੂੰ ਇੱਕ ਪਾਸੇ ਰੱਖ ਕੇ ਚੱਲਣਾ ਪਊਗਾ।
ਹੂੰ
ਇਸ ਵੇਲੇ ਤੁਹਾਨੂੰ ਹੋਰ ਕੁਝ ਨਹੀਂ, ਸਿਰਫ ਆਪਣੇ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਕਿਵੇਂ ਬਚਾਉਣੀ ਆ ਇਹ ਤੁਹਾਨੂੰ ਸੋਚਣਾ ਪਊਗਾ। ਨਹੀਂ ਤਾਂ ਉਹ ਬਜਿੱਦ ਨੇ, ਉਹ ਕੋਈ ਇਸ ਤਰੀਕੇ ਦੇ ਨਾਲ ਮੈਡੀਕਲ ਸਹੂਲਤ ਨਹੀਂ ਲੈ ਰਹੇ, 26 ਦਿਨ ਉਹਨਾਂ ਨੂੰ ਹੋ ਗਏ ਨੇ।
ਹੂੰ
ਉਧਰੋਂ ਸੁਪਰੀਮ ਕੋਰਟ ਤੇ ਸੁਣਵਾਈ ਕੱਲ੍ਹ ਵੀ ਹੋਈ ਸੀ, ਸੁਪਰੀਮ ਕੋਰਟ ਨੇ ਇਹੀ ਕਿਹਾ ਸਰਕਾਰਾਂ ਨੂੰ ਕਿ ਉਹਨਾਂ ਦਾ ਚੈੱਕਅਪ ਕਰੋ।
ਹੂੰ
ਚੈੱਕਅਪ ਚਲੋ ਜਿਸ ਤਰੀਕੇ ਦੇ ਨਾਲ ਆ ਕਿ ਟੈਸਟ ਵਗੈਰਾ ਲਏ ਗਏ ਨੇ, ਪਰ ਉਹ ਜਦੋਂ ਤੱਕ ਵਿਲਿੰਗ ਹੋਣਗੇ ਨਹੀਂ ਡੱਲੇਵਾਲ ਸਾਹਿਬ, ਕਿਉਂਕਿ ਉਹ ਹੈ ਨਹੀਂ ਗੇ। ਹੁਣ ਜੇ ਹੋਣਾ ਹੁੰਦਾ, ਉਹਨਾਂ ਨੇ ਕਰਾਉਣਾ ਹੁੰਦਾ ਤਾਂ ਕਰਾ ਲੈਂਦੇ।
ਹੂੰ ਬਿਲਕੁਲ।
26 ਦਿਨ ਦਾ ਇੰਨਾ ਲੰਬਾ ਮਰਨ ਵਰਤ ਦਾ ਇੰਤਜ਼ਾਰ ਉਹ ਨਾ ਕਰਦੇ। ਸੋ ਉੱਥੇ ਵੀ ਹਾਲਾਤ ਇਸੇ ਤਰੀਕੇ ਦੇ ਨਾਲ ਹੈ ਕਿ ਕੋਈ ਵੀ ਪੁਲਿਸ ਆ ਜਿਹੜੀ ਉਹ ਇੱਕਦਮ ਚੱਕ ਕੇ ਉਹਨਾਂ ਨੂੰ ਨਾ ਲੈ ਕੇ ਜਾ ਸਕੇ। ਹਾਲਾਂਕਿ ਮੋਰਚੇ ਤੋਂ 700 ਮੀਟਰ ਦੂਰ ਇੱਕ ਪਟਿਆਲਾ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਅਸਥਾਈ ਰੂਪ ਦੇ ਵਿੱਚ ਜਿਹੜਾ ਹਸਪਤਾਲ ਆ ਉਹ ਜ਼ਰੂਰ ਬਣਾਇਆ ਕਿ ਜੇ ਰੱਬ ਨਾ ਕਰੇ ਐਸੀ ਵੈਸੀ ਗੱਲ ਹੋ ਗਈ ਤਾਂ ਕੋਈ ਮੈਡੀਕਲ ਸਹੂਲਤ ਜਾਂ ਆਕਸੀਜਨ ਜਾਂ ਹੋਰ ECG ਵਗੈਰਾ ਇਹ ਚੀਜ਼ਾਂ ਕਿਵੇਂ ਮੁਹੱਈਆ ਕਰਾਉਣੀਆਂ ਨੇ, ਕਿ ਜ਼ਿਆਦਾ ਇਹ ਨਹੀਂ ਕਿ ਡੱਲੇਵਾਲ ਸਾਹਿਬ ਦੀ ਸਿਹਤ ਵਿਗੜਦੀ ਹੈ ਉਹਨਾਂ ਨੂੰ ਉੱਥੋਂ ਪਟਿਆਲਾ ਜਾਂ ਫਿਰ ਸਮਾਣੇ ਤੱਕ ਜਾਂ ਫਿਰ ਹੋਰ ਕਿਸੇ ਪਾਸੇ ਲਿਜਾਇਆ ਜਾਵੇ, ਕਿਉਂਕਿ ਇੰਨਾ ਸਮਾਂ ਉਦੋਂ ਨਹੀਂ ਹੋਣਾ।
ਇੱਕ ਆਰਜੀ ਹਸਪਤਾਲ ਉੱਥੇ ਬਣਾਇਆ ਗਿਆ। ਬਿਲਕੁਲ।
ਇਸੇ ਕਰਕੇ ਪ੍ਰਸ਼ਾਸਨ ਨੇ 700 ਮੀਟਰ ਦੂਰ ਮੋਰਚੇ ਤੋਂ ਇਹ ਆਪਣਾ ਆਰਜੀ ਜਿਹੜਾ ਹਸਪੀਟਲ ਹੈ ਬਣਾ ਲਿਆ ਕਿ ਘੱਟੋ ਘੱਟ ਮੁੱਢਲੀ ਸਿਹਤ ਇੱਥੇ ਸਹੂਲਤ ਇੱਥੇ ਦਿੱਤੀ ਜਾਵੇ, ਫਸਟ ਏਡ, ਫਿਰ ਬਾਅਦ ਚੋਂ ਡਿਸਾਈਡ ਹੋਵੇ ਕਿ ਉਹਨਾਂ ਨੂੰ ਪਟਿਆਲੇ ਲੈ ਕੇ ਜਾਣਾ, ਰਜਿੰਦਰਾ ਜਾਂ ਕਿਤੇ ਵੀ ਜਾਣਾ।
ਹੂੰ
ਕਿਉਂਕਿ ਦੇਖੋ ਜੇ ਇਸੇ ਤਰੀਕੇ ਦੇ ਨਾਲ ਦਿਨ ਗੁਜ਼ਰਦੇ ਗਏ, ਮਰਨ ਵਰਤ ਜਾਰੀ ਰਿਹਾ, ਤਾਂ ਇਹ 'ਚ ਕੋਈ ਸ਼ੱਕ ਨਹੀਂ ਕਿ ਹਾਲਤ ਉਹਨਾਂ ਦੀ ਇੱਕ ਦਿਨ ਖਰਾਬ ਹੋਣੀ ਹੋਣੀ ਆ।
ਬਿਲਕੁਲ।
ਉਸ ਵੇਲੇ ਮੋਰਚੇ ਦਾ ਕੀ ਰਿਐਕਸ਼ਨ ਹੋਊਗਾ, ਪ੍ਰਸ਼ਾਸਨ ਦਾ ਕੀ ਰਿਐਕਸ਼ਨ ਹੋਊਗਾ, ਇਹ ਦੇਖਣਾ ਹੋਊਗਾ। ਪਰ ਇਸ ਵੇਲੇ ਗੱਲ ਸਾਰੀ SKM ਤੇ ਉਹਨਾਂ ਦੇ ਆਗੂਆਂ ਤੇ ਹੈ ਰਾਜਦੀਪ।
ਹੂੰ
ਅੱਜ ਵਾਲੀਆਂ ਜੇ ਮੀਟਿੰਗ ਦੇ ਵਾਂਗੂ ਅਗਲੀ ਮੀਟਿੰਗ ਦੇ ਵਿੱਚ ਵੀ ਕਰਨਾ, ਫਿਰ ਤਾਂ ਤੁਸੀਂ ਨਾ ਇਹ ਕਰੋ, ਚੰਗੀ ਗੱਲ ਹੈ।
ਆ ਤੁਸੀਂ ਸਾਫ਼ ਕਹਿ ਦਿਓ ਭਾਈ ਅਸੀਂ ਨਹੀਂ ਖੜਨਾ ਨਾਲ।
ਜੇ ਤੁਸੀਂ ਬਿਲਕੁਲ ਜੇ ਤੁਸੀਂ ਅੱਜ ਦੀ ਤਰ੍ਹਾਂ ਹੀ ਅਗਲੀ ਮੀਟਿੰਗ ਦੇ ਵਿੱਚ ਵੀ ਆ ਕੇ ਕਹਿਣਾ ਜੀ ਅਸੀਂ ਤਾਂ ਜੀ ਏਕੇ ਵਾਲਾ, ਪਰ ਅਸੀਂ ਅਗਲੀ ਇੱਕ ਹੋਰ ਬੈਠਕ ਕਰਾਂਗੇ, ਫਿਰ ਅਸੀਂ ਤੁਹਾਨੂੰ ਦੱਸਾਂਗੇ, ਫਿਰ ਐਦਾਂ ਤੁਸੀਂ ਨਾ ਕਰੋ।
ਹੂੰ ਹੂੰ।
ਆਰ ਜਾਂ ਪਾਰ ਦਾ ਕੰਮ ਹੋਇਆ ਹੋਇਆ, ਜਾਂ ਤਾਂ ਆਰ ਹੋ ਜਾਓ ਜਾਂ ਪਾਰ ਹੋ ਜਾਓ, ਜਾਂ ਹਾਂ ਕਰ ਦਿਓ ਜਾਂ ਨਾ ਕਰ ਦਿਓ।